ਬਜ਼ੁਰਗੋ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਠੀਕ ਹੋ ਪਿਆਰੇ, ਚੜ੍ਹਦੀ ਕਲਾ?
ਹਾਂ।
ਤੇ ਬਾਬਾ ਜੀ, ਆਟੇ ਦੀਆਂ ਬੋਰੀਆਂ ਛੱਡ ਦੋਗੇ?
ਕਿੱਥੇ ਆ?
ਉਹ ਸੰਨ ਸਾਹਿਬ ਛੱਡ ਕੇ ਆਣੀਆਂ ਜੀ, ਪੈਸੇ ਦਵਾਂਗੇ।
ਸੰਨ ਸਾਹਿਬ?
ਹਾਂ।
ਗੁਰਦੁਆਰੇ?
ਹਾਂਜੀ, ਹਾਂਜੀ। ਛੱਡ ਦੋਗੇ?
ਇਹ ਆਟੇ ਦੀ ਬੋਰੀ ਆ?
ਹਾਂਜੀ।
ਇੱਥੇ ਆ?
ਨਹੀਂ, ਉਹ ਅੱਗੇ ਉੱਥੋਂ ਫੜਨੀਆਂ ਵਾ। ਛੱਡ ਦੋਗੇ? ਮੇਰੇ ਕੋਲ ਨਾ ਬੁਲਟ ਆ, ਮੇਰੇ ਕੋਲ ਬੁਲਟ ਹੈਗਾ ਵਾ, ਬਾਈਕ ਆ, ਤੇ ਉਹਦੇ ਤੇ ਨਾ ਆਣੀਆਂ ਆਈਆਂ ਚਾਰ, ਇੱਕ ਤਿੰਨ ਬੋਰੀਆਂ।
ਤਿੰਨ ਬੋਰੀਆਂ?
ਹਾਂ, 10-10 ਕਿਲੋ ਦੀਆਂ। ਕਿੰਨੇ ਪੈਸੇ ਸਿੰਘ ਸਾਹਿਬ?
ਨਾਲ ਬਹੋਗੇ?
ਨਹੀਂ, ਨਾਲ ਨਹੀਂ ਮੈਂ ਬਹਿਣਾ। ਅੱਛਾ। ਮੇਰੇ ਕੋਲ ਹੈਗਾ ਵਾ, ਤੁਸੀਂ ਬਸ ਉਹੀ ਖਿੱਚ ਕੇ ਲੈ ਕੇ ਜਾਣੀ ਆ, ਭਾਰ ਨਹੀਂ ਖਿਚਾਣਾ ਤੂੰ।
ਚਲੋ ਠੀਕ।
ਕਿੰਨੀ ਮਾਇਆ ਸਿੰਘ ਸਾਹਿਬ?
ਇਹ ਹੁਣ ਤੁਸੀਂ ਆਪਣੀ ਇੱਛਾ ਦੇ ਮੁਤਾਬਕ ਵੇਖ ਲਓ, ਪੈਂਡਾ ਤੇ ਵਾਹਵਾ ਹੀ ਆ।
ਨਹੀਂ, ਨਹੀਂ, ਕੋਈ ਨਹੀਂ, ਤੁਸੀਂ ਦੱਸੋ। ਤੁਸੀਂ ਦੱਸੋ ਪਿਆਰਿਓ, ਕਿੰਨੀ ਮਾਇਆ?
ਇਹ ਤਿੰਨ ਨੇ।
ਤਿੰਨ ਬੋਰੀਆਂ 10-10 ਕਿਲੋ ਦੀਆਂ।
10-10 ਕਿਲੋ ਦੀਆਂ?
ਹਾਂਜੀ, ਹਾਂਜੀ, ਛੋਟੀਆਂ ਬੋਰੀਆਂ ਜੀ।
ਵੇਖ ਲਓ, ਜੋ ਮੁਨਾਸਬ ਆ ਦੇ ਦਿਓ।
ਹਾਂਜੀ? ਕਿੰਨਾ?
ਜੋ ਮੁਨਾਸਬ ਆ ਤੇ
ਦੱਸੋ, ਦੱਸੋ ਪਿਆਰਿਓ, ਕੋਈ ਨਹੀਂ, ਤੁਸੀਂ ਗੁਰੂ ਦੇ ਦਰ ਤੇ ਖੜੇ ਹੋ, ਛਾੜਾ ਸਾਹਿਬ ਖੜੇ ਹੋ। ਕਿੰਨੇ ਪੈਸੇ ਕਮਾਏ ਸਵੇਰ ਦੇ?
ਕੱਖ ਵੀ ਨਹੀਂ ਹੈ ਜੀ, ਉਸੇ ਤਰ੍ਹਾਂ ਬੈਠਾ।
ਆਈ ਨਹੀਂ, ਸਵਾਰੀ ਨਹੀਂ ਆਈ? ਵਾਹਿਗੁਰੂ, ਵਾਹਿਗੁਰੂ।
ਇਸ ਤਰ੍ਹਾਂ ਹੀ ਕੋਈ ਭਾਰ ਭੂਰ ਦਾ ਗੇੜਾ ਮਿਲ ਜੇ ਤੇ।
ਅੱਛਾ, ਮਿਲ ਜੇ ਤੇ ਕਿਤੇ ਕੋਈ ਸਵਾਰੀ ਨਹੀਂ ਆਈ ਅਜੇ?
ਨਹੀਂ, ਕੋਈ ਨਹੀਂ। ਪਤਾ ਚੱਕਰ ਕੀ ਆ? ਮੇਰਾ ਚੱਕਰ ਇਹੋ ਜਿਹਾ ਵੀ ਮੈਂ ਇਹਨੂੰ ਖਿਲਾਰਿਆ ਨਹੀਂ ਗਾ।
ਵਾਹਿਗੁਰੂ, ਵਾਹਿਗੁਰੂ।
ਆਪਣੇ ਆਪ ਨੂੰ ਇਕਾਂਤ 'ਚ ਰੱਖਿਆ।
ਵਾਹਿਗੁਰੂ, ਵਾਹਿਗੁਰੂ।
ਕੱਲਾ ਹੀ, ਧੀ ਪੁੱਤ ਕੋਈ ਨਹੀਂ ਗਾ।
ਵਾਹਿਗੁਰੂ। ਪਰ ਬਾਬਾ ਜੀ, ਕਦੀ ਫਿਰ ਹੁਣ ਜੇ ਨਹੀਂ ਕਮਾਈ ਹੁੰਦੀ, ਫਿਰ ਮਹਾਰਾਜ ਤੇ ਵੀ ਹੈਗਾ ਵਿਸ਼ਵਾਸ, ਦਿੰਦੇ ਮਹਾਰਾਜ?
ਇੱਕ ਤੇ ਦੋ ਵਿਸ਼ਵਾਸ ਕਰਕੇ ਹੀ ਇੱਥੇ ਬੈਠਾ ਰਹਿਣਾ।
ਅੱਛਾ, ਵਿਸ਼ਵਾਸ ਕਰਕੇ ਹੀ। ਦੇਣਾ, ਦੇਣਾ ਉਹਨੇ। ਉਹਨੇ ਦੇਣਾ, ਦੇਣਾ ਸ਼ਾਮ ਤੱਕ।
ਆ, ਬੜਾ ਕੋਈ।
ਚਲੋ ਚਲੀਏ ਫਿਰ ਆਪਾਂ, ਚਲੀਏ ਪਿਆਰੇ, ਆ ਜਾਓ ਫਿਰ, ਹੈਂ।
ਚਲੋ।
ਧੰਨ ਗੁਰੂ ਰਾਮਦਾਸ ਜੀ। ਉਹ ਚੌਂਕ ਚ ਆ ਜਾਓ ਅੱਗੇ, ਮੈਂ ਨਾਲ ਨਾਲ ਆ ਰਿਹਾ, ਚੱਲੋ। ਧੰਨ ਗੁਰੂ ਰਾਮਦਾਸ ਜੀ। ਉਹ ਬਜ਼ੁਰਗਾਂ ਨੂੰ ਭੇਜਤਾ ਜੀ। ਬਜ਼ੁਰਗ ਕਾਫੀ ਉਮਰ ਦੇ ਆ ਤੇ ਕਹਿੰਦੇ ਕੁਛ ਨਹੀਂ ਕਮਾਇਆ ਸਵੇਰ ਦਾ, ਕੰਬਲ ਦੀ ਬੁੱਕਲ ਮਾਰੀ ਹੋਈ ਆ। ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ, ਇਹਨਾਂ ਨੂੰ ਲੋਹੜੀ ਤੇ ਕੁਛ ਮਾਇਆ ਦਿੰਦੇ ਆ ਜੀ। ਸੋ ਬਜ਼ੁਰਗ ਆ ਗਏ, ਦੇਖੋ ਕਿੰਨਾ ਸਲੋ ਆ ਰਹੇ ਬਜ਼ੁਰਗ। ਬਾਪੂ ਜੀ, ਇੱਕ ਮਿੰਟ ਰੋਕ ਦੇ ਇੱਥੇ ਹੀ ਬਸ, ਇੱਥੇ ਹੀ ਰੋਕ ਦੋ। ਮੈਂ ਕਿਹਾ ਆਹ ਸਾਈਡ ਤੇ ਕਰ ਲਈਏ ਹਨਾ। ਏਦਾਂ ਵਾ ਬਜ਼ੁਰਗੋ, ਮੈਂ ਨਾ ਆਟੇ ਦੀ ਜਿਹੜੀ ਬੋਰੀਆਂ, ਆਟੇ ਦੀ ਜਿਹੜੀ ਬੋਰੀਆਂ ਕਹਿਣ ਤਾਂ ਮੈਂ ਤੁਹਾਨੂੰ, ਆਟੇ ਦੀ ਬੋਰੀਆਂ।
ਆਹੋ।
ਹੈ ਨਹੀਂ, ਹੈ ਨਹੀਂ ਗੀਆਂ।
ਹਾਂ।
ਆਹ ਫੜੋ।
ਤੁਸੀਂ ਰਹਿਣ ਦਿਓਗੇ?
ਆਹ ਫੜੋ। ਉਹ ਮਿਲੀਆਂ ਨਹੀਂ ਆਟੇ ਦੀ ਬੋਰੀਆਂ।
ਉਹ ਕਿੱਧਰ ਗਈਆਂ?
ਹੈਂ?
ਕਿੱਧਰ ਗਈਆਂ?
ਗੁਰੂ ਰਾਮਦਾਸ ਦੇ ਕੋਲ।
ਤੁਹਾਡਾ ਭਲਾ ਹੋਵੇ।
ਗੁਰੂ ਰਾਮਦਾਸ ਦੇ ਕੋਲ ਗਈਆਂ ਆਟੇ ਦੀਆਂ ਬੋਰੀਆਂ।
ਅੱਛਾ।
ਠੀਕ ਆ, ਤੁਹਾਨੂੰ ਲੋਹੜੀ ਦੇਣੀ ਸੀ।
ਭਲਾ।
ਠੀਕ ਆ ਜੀ, ਚਲੋ ਠੀਕ ਆ ਪਿਆਰਿਓ, ਧੰਨ ਗੁਰੂ ਰਾਮਦਾਸ।